ਬੈਠ ਜਾਓ ਪਲੀਜ਼। ਉਹ ਪਾਣੀ ਵਾਲਿਓ, ਉਹ ਪਾਣੀ ਵਾਲਿਓ, ਆ ਸਾਰੇ ਪਿੱਛੇ ਵਾਲਿਓ ਪਲੀਜ਼।
ਔਰ ਇਧਰਲੇ ਪਾਸੇ vikram ਹਰੀਕੇ ਕਲਾਂ, ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਕਬੱਡੀ ਦੇ ਵਿੱਚ ਦੂਜੀ ਸਨਸਨੀ ਦਾ ਨਾਮ ਹੈ vikram. ਕਬੱਡੀ ਦੇ ਮੈਦਾਨ ਦੇ ਵਿੱਚ ਇੱਕ ਪਾਸੇ ਹਰੀਕੇ ਕਲਾਂ ਵਾਲਾ, ਉਹ ਦੂਜੇ ਪਾਸੇ ਪਾਕਾਂ ਵਾਲਾ। ਆਹ ਵੇਖ ਲਓ, ਮੈਦਾਨ ਦੇ ਵਿੱਚ ਉਸੇ ਸਨਸਨੀ ਦੇ ਨਾਲ ਪਾਕਾਂ ਵਾਲੇ ਦਾ ਮੁਕਾਬਲਾ ਸਖਤ ਹੋ ਗਿਆ। ਬੱਲੇ ਬੱਲੇ ਨਾ ਹੋਏ ਨਾ। ਆਹ ਪੁਆਇੰਟ ਧਾਵੀ ਦਾ ਪੁਆਇੰਟ ਜਿਹੜਾ ਰੇਡਰ ਦੇ ਖਾਤੇ ਦੇ ਵਿੱਚ ਜਾਂਦਾ ਹੋਇਆ। ਤੂਤਾਂ ਵਾਲਾ ਭੋਲਾ ਜੀ ਦਾ ਨਾਮ ਗੱਭਰੂ ਪਾਉਂਦਾ ਏ ਕਬੱਡੀ ਤੇ ਵਜਾਵੇ ਡਗਰੂ। ਤੂਤਾਂ ਵਾਲਾ ਭੋਲਾ ਜੀ ਦਾ ਨਾਮ ਗੱਭਰੂ ਪਾਉਂਦਾ ਏ ਕੌਡੀ ਤੇ ਵਜਾਵੇ ਡਗਰੂ। ਉਧਰਲੇ ਪਾਸੇ Kabaddi365.com ਦਾ ਜਿਹੜਾ ਕੈਮਰਾ ਫੋਕਸ ਹੈ ਔਰ ਇਧਰ ਬਿੰਦਰ ਭਾਈ ਇਹਦੇ ਤੋਂ 100 ਰੁਪਇਆ ਸੋਨੀ ਦੇ ਲਈ ਭੇਜ ਰਹੇ ਨੇ।
ਉਧਰਲੇ ਪਾਸੇ ਬਿੰਦਰ
ਨਾਲ ਮੇਰੇ ਵੀਰੋ ਤੂਤਾਂ ਵਾਲਾ ਇੱਕ ਪਾਸੇ ਤੇ ਦੂਜੇ ਪਾਸੇ ਆਓ seera. seera ਕਿਹੜਾ ਹੈ ਮੇਰੇ ਵੀਰੋ? seera ਕਬਜ਼ਿਆਂ ਵਾਲਾ, seera ਕਬਜ਼ਿਆਂ ਵਾਲਾ ਜਿਹਦੇ ਨਾਲ ਮੁਕਾਬਲਾ ਸਖਤ। ਇੱਕ ਪਾਸੇ ਤੂਤਾਂ ਵਾਲਾ ਭੋਲਾ ਤੇ seera ਕਬਜ਼ਿਆਂ ਵਾਲਾ ਜਿਹਨੇ ਟੰਗ ਕੇ ਰੱਖ ਦਿੱਤਾ। ਦਰਸ਼ਕੋ ਜ਼ੋਰਦਾਰ ਤਾੜੀ ਮਾਰਦਾ ਕਰੋ ਇਹੋ ਜਿਹੇ ਪੁਆਇੰਟ ਦੇ ਉੱਤੇ। ਬਾਈ ਵਾਹ, ਉਹੀ pinda ਜਿਸ ਦੇ ਬਾਰੇ ਕਦੇ ਲਿਖਿਆ ਸੀ, ਕਦੇ ਬੋਲਦੇ ਸੀ ਇਹ ਜ਼ਬਾਨ ਦੇ ਵਿੱਚੋਂ ਕਿ ਕਾਲਾ ਥਾਂਦੇਵਾਲ pinda ਬਰੀਵਾਲ ਦਾ, ਪਾਉਂਦੇ ਨੇ ਕਬੱਡੀ ਲੋਕੋ ਰੂਪ ਧਾਰ ਕੇ ਭੁਚਾਲਦਾ, ਪਾਉਂਦੇ ਨੇ ਕਬੱਡੀ ਰੂਪ ਧਾਰ ਕੇ ਭੁਚਾਲਦਾ।
ਰੂਪ ਧਾਰ ਕੇ ਭੁਚਾਲਦਾ, ਪਾਉਂਦੇ ਨੇ ਕਬੱਡੀ ਲੋਕੋ ਰੂਪ ਧਾਰ ਕੇ ਭੁਚਾਲਦਾ। ਇੱਧਰ ਡਾਕਟਰ ਮੇਲਾ ਜੀ ਕਹਿੰਦੇ ਅੱਜ ਤੇ ਵੱਡੀ ਜਿਹੜੀ ਰੌਣਕ ਲੱਗੀ ਪਈ ਆ ਖੇਡ ਗਰਾਊਂਡ ਦੇ ਦਾਇਰੇ ਦੇ ਉੱਪਰ। ਮੈਂ ਦੇਖ ਲਿਆ ਵੀ ਦਰਸ਼ਕ ਜਿਹੜੇ ਟੱਸ ਤੋਂ ਮਸ ਨਹੀਂ ਹੋਏ। ਉਧਰਲੇ ਪਾਸੇ ਦੁਨੀਆ ਦਾ ਰੁਸਤਮ ਹੈ ਮੇਰੀ ਵੀਰੋ, ਕਹਿੰਦੇ ਵੀ pinda ਬਰੂ ਵਾਲੀਆ ਕਬੱਡੀ ਪਾ ਰਿਹਾ।
ਔਰ ਉਧਰਲੇ ਪਾਸੇ ਸੋਨੀ, ਸੋਨੀ ਦੇ ਨਾਲ ਜਿਵੇਂ ਕਹਿੰਦੇ ਨੇ pinda ਬਰੀਵਾਲ ਦੀ ਧਰਤੀ ਦਾ, ਸੋਨੀ ਦੇ ਨਾਲ ਮੁਕਾਬਲਾ ਸਖਤ ਹੈ।
ਵਾਹ,
ਔਰ ਕਹਿੰਦੇ ਨੇ ਜਿੰਨੇ ਵੀ
ਮੋਨੂ ਮੇਰੀ ਵੀਰੋ ਕੋਟ ਭਾਈ ਪਿੰਡ ਦਾ ਜੱਫਾ ਲਾ ਰਿਹਾ ਖੇਡ ਮੈਦਾਨ ਦੇ ਵਿੱਚ, ਦਿੱਲੀ ਵਾਲੇ ਦੇ ਨਾਂ ਤੇ ਪ੍ਰਸਿੱਧ ਆ।
ਬਾਈ ਵਾਹ,
25,000 ਰੁਪਏ ਦਾ ਜੱਫਾ ਲਾਇਆ ਸੀ ਕੋਟ ਭਾਈ ਦੇ ਖੇਡ ਗਰਾਊਂਡ ਵਿੱਚ ਇਸ ਨੌਜਵਾਨ ਖਿਡਾਰੀ ਨੇ।
ਗੁਰਪ੍ਰੀਤ ਯੂਥ ਅਕਾਲੀ ਆਗੂ ਉਹਨਾਂ ਦੇ ਵੱਲੋਂ ਬਹੁਤ ਬੋਲਾਂ ਤੋਂ ਖੁਸ਼ ਹੋ ਕੇ ਬਹੁਤ ਸਾਰਾ ਮਾਣ ਸਨਮਾਨ। ਦਲਜੀਤ ਸਿੰਘ ਪੱਪੂ ਕੈਨੇਡਾ ਵਾਲਾ ਪ੍ਰਧਾਨ ਕਹਿੰਦਾ ਵੀ ਵਿਕਰਮਜੀਤ ਜਿੰਨੇ ਵੀ ਜੱਫੇ ਲਾਵੇਗਾ ਪਰ ਜੱਫੇ ਦੇ ਉੱਤੇ 100 ਰੁਪਈਆ ਮੇਰੇ ਵੱਲੋਂ ਹੈ। ਔਰ ਆਹ davinder ਹਰੀਕੇ ਕਲਾਂ ਵਾਲਾ ਨੱਚਦਾ ਹੋਇਆ, ਭੰਗੜੇ ਪਾਉਂਦਾ ਹੋਇਆ, ਗਾਉਂਦਾ ਹੋਇਆ, ਢੋਲੇ ਦੀਆਂ ਲਾਉਂਦਾ ਹੋਇਆ ਵਾਪਸ ਮੁੜਦਾ ਹੈ। ਔਰ ਅਗਲੀ ਕਬੱਡੀ ਸੋਨੀ ਪਾਕਾਂ ਵਾਲਾ ਜਿਹਦਾ ਜੱਦੀ ਪਿੰਡਾ ਪਾਕਾ ਮਿੱਤਰੋ। ਬੱਲੇ ਬੱਲੇ ਡਬਲ ਟੱਚ ਹੋ ਗਿਆ, ਪੁਆਇੰਟ ਜਿਹੜਾ ਧਾਵੀ ਦੇ ਖਾਤੇ। ਨਹੀਂ ਰੀਸਾਂ।
ਉਧਰਲੇ ਪਾਸੇ ਕਹਿੰਦੇ ਵੀ ਭਲਾਈ ਵਾਲੇ ਪਿੰਡ ਤੋਂ ਮੇਰੀ ਵੀਰੇ ਇਕਬਾਲ ਪ੍ਰਧਾਨ, ਬਿੰਦਰ ਸਾਡਾ ਵੀਰ ਸਾਬਕਾ ਕਬੱਡੀ ਖਿਡਾਰੀ, ਬੇਅੰਤ ਗੰਧੜ ਵਿਸ਼ੇਸ਼ ਤੌਰ ਤੇ ਆਖਲੇ ਵੀ ਵੱਡੇ ਮਾਣ ਕਰ ਰਹੇ ਨੇ ਖਿਡਾਰੀਆਂ ਦੇ। ਲਓ ਖੇਡ ਮੈਦਾਨ ਦੇ ਵਿੱਚ ਦੇਖ ਲੈ ਵੀ ਉਧਰ ਇਕਬਾਲ ਪ੍ਰਧਾਨ ਆਖਲਾ ਵੀ ਵੱਡਾ ਮਾਣ ਹੋਵੇਗਾ ਮੇਰੀ ਵੀਰੋ ਇਹਨਾਂ ਖਿਡਾਰੀਆਂ ਦਾ। 100-100 ਦੇ ਨੋਟਾਂ ਦੀ ਗੁੱਟੀ ਆ, ਲਓ ਇਹਨਾਂ ਖਿਡਾਰੀਆਂ ਤੇ ਨਿਸ਼ਾਵਰ ਕਰਦੇ ਦੀ ਮੇਰੀ ਵੀਰੋ। ਉਧਰਲੇ ਪਾਸੇ ਬਿੰਦਰ ਭਲਾਈ ਜਾਨੀਆਂ, ਸਾਡੇ ਵੀਰ ਬੇਅੰਤ ਗੰਧੜ, ਇਕਬਾਲ ਭਲਾਈ ਜਾਨੀਆਂ ਵੱਡੇ ਮਾਣ ਜਿਹੜੇ ਇਹਨਾਂ ਖਿਡਾਰੀਆਂ ਦੇ ਕਰਦੇ ਆ। ਲਓ ਖੇਡ ਮੈਦਾਨ ਦੇ ਵਿੱਚ ਦੇਖ ਲੈ ਵੀ ਪਾਕਾਂ ਵਾਲੇ ਸੋਨੀ ਦੀ ਕਬੱਡੀ ਆ।
ਹੈਲੋ ਹੈਲੋ ਹੈਲੋ, ਹਰੀਕੇ ਕਲਾਂ ਵਾਲਿਆਂ ਵੱਲੋਂ ਕਿਹੜੀ ਟੀਮ ਆ ਜੀ?
ਲਓ ਖੇਡ ਮੈਦਾਨ ਦੇ ਵਿੱਚ
ਆ ਪਾਕਾਂ ਦੀ ਟੀਮ ਤੇ ਇਤਰਾਜ਼ ਆਇਆ, ਹਰੀਕੇ ਕਲਾਂ ਵੱਲੋਂ ਪਾਕਾਂ ਦੀ ਟੀਮ ਤੇ ਇਤਰਾਜ਼ ਆ ਕਿਸੇ ਤਰ੍ਹਾਂ ਦਾ, ਔਰ ਮੈਚ ਸਮਾਪਤ ਹੋਣ ਤੋਂ ਬਾਅਦ ਗੱਲਾਂ ਬਾਤਾਂ ਹੋਣਗੀਆਂ।
ਇਧਰਲੇ ਪਾਸੇ
ਬਈ ਵਾਹ, ਆਹ ਪੁਆਇੰਟ ਜਿਹੜਾ ਧਾਵੀ ਦੇ ਖਾਤੇ, ਰੇਡਰ ਦੇ ਹਿੱਸੇ, ਸੋਨੀ ਦੇ ਹਿੱਸੇ।
ਲਓ ਖੇਡ ਮੈਦਾਨ ਦੇ ਵਿੱਚ ਕਹਿੰਦੇ ਵੀ ਰੈੱਡ ਦੇ ਨਾਂ ਨਾਲ ਪ੍ਰਸਿੱਧ ਖਿਡਾਰੀ ਇਸ ਵੇਲੇ ਵੱਧ ਕੇ ਕਬੱਡੀ ਪਾਉਂਦਾ ਹੋਇਆ।
ਰੈਫਰੀ ਦਾ ਫੈਸਲਾ ਅਟਲ ਹੈ।
ਉਂਝ ਤੇ ਕਹਿੰਦੇ ਵੀ ਬੱਬੀ ਨਾਮ ਹੈ ਪਰ ਰੈੱਡ ਦੇ ਨਾਂ ਨਾਲ ਜਾਣੇ ਜਾਂਦਾ ਖੇਡ ਗਰਾਊਂਡਾਂ ਦੇ ਵਿੱਚ। ਲਓ ਬੱਬੀ ਰੈੱਡ ਇਸ ਵੇਲੇ ਹਰੀਕੇ ਕਲਾਂ ਦੀ ਧਰਤੀ ਦਾ, ਜੀਤੇ ਦਾ ਪੇਂਡੂ, ਮੌੜ ਦਾ ਪੇਂਡੂ ਮੇਰੀ ਵੀਰੋ, ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ।
ਹਾਂਜੀ, ਕੈਮਰੇ ਵਾਲਾ ਜਿੱਥੇ ਵੀ ਆਵਾਜ਼ ਸੁਣਦਾ ਹੈ, ਸੈਕਿੰਡ ਸਟੇਜ ਦੇ ਸਾਹਮਣੇ ਚਲਾ ਜਾਵੇ ਕੈਮਰੇ ਵਾਲਾ।
ਚੱਲ ਵੀ ਗੱਭਰੂ ਪਾ ਵੀ ਕਬੱਡੀ ਖੇਡ ਮੈਦਾਨ ਦੇ ਵਿੱਚ ਦੇਖ ਲੈ ਵੀ ਪਾਕਾਂ ਵਾਲੇ ਸੋਨੀ ਦਾ ਅਗਲਾ ਧਾਵਾ ਹੋਵੇਗਾ। ਉਧਰਲੇ ਪਾਸੇ ਚਾਰ ਜਾਫੀ ਕਹਿੰਦੇ ਵੀ
ਮੈਂਬਰ ਹਰਮੇਲ ਸਿੰਘ, ਮੈਂਬਰ ਹਰਮੇਲ ਸਿੰਘ ਬੋਲਾਂ ਤੋਂ ਖੁਸ਼ ਹੋ ਕੇ ਮੇਰੇ ਲਈ 100 ਰੁਪਏ ਦੇ ਮਾਣ ਸਨਮਾਨ ਭੇਜ ਰਹੇ ਨੇ। ਮੈਂਬਰ ਹਰਮੇਲ ਸਿੰਘ ਜੀ ਬੋਲਾਂ ਤੋਂ ਖੁਸ਼ ਹੋ ਕੇ ਬਹੁਤ ਸਾਰਾ ਮਾਣ ਸਨਮਾਨ ਭੇਜ ਰਹੇ ਨੇ। ਸੋ ਚੱਲ ਬਿੰਦਰ, ਭਲਾਈਆਣੇ ਦੀ ਧਰਤੀ ਦਾ ਬਿੰਦਰ ਮੇਰੇ ਵੀਰੋ 100 ਰੁਪਏ ਦੀ ਗੱਲ ਕਰਦਾ, ਮੇਰੇ ਬੋਲਾਂ ਤੋਂ ਖੁਸ਼ ਹੋ ਕੇ ਫੇਰ ਧੰਨਵਾਦ ਹੈ। ਔਰ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਪਾਕਾਂ ਵਾਲਾ ਸੋਨੀ ਨੌਜਵਾਨ, ਜਿਹਦਾ ਨਾਮ ਸੋਨੀ, ਜਿਹਦਾ ਪਿੰਡ ਪਾਕਾਂ, ਅੱਜ ਕਬੱਡੀ ਦੇ ਮੈਦਾਨ ਦੇ ਵਿੱਚ ਵੱਖਰੀਆਂ ਜਿਹੀਆਂ ਗੱਲਾਂ ਬਾਤਾਂ ਕਰਦਾ ਹੋਇਆ। ਚੱਲ ਨੌਜਵਾਨ, ਵਿਕਰਮਜੀਤ ਨੇ ਧੱਕਾ ਦੇ ਕੇ ਬਾਹਰ ਕੱਢ ਦਿੱਤਾ। ਪੁਆਇੰਟ ਜਿਹੜਾ ਵਿਕਰਮਜੀਤ ਦੇ ਖਾਤੇ ਹੈ। ਔਰ ਪ੍ਰੇਮ ਜੋਤੀ ਜੀ, ਜਿਵੇਂ ਕਹਿੰਦੇ ਨੇ ਪ੍ਰੇਮਪਾਲ ਜੋਤੀ ਜੀ, ਇਹ ਪੁਆਇੰਟ ਦੇ ਵਿੱਚ ਦਲਜੀਤ ਸਿੰਘ ਕੈਨੇਡਾ ਵੱਲੋਂ 100 ਰੁਪਇਆ ਵਿਕਰਮ ਦੇ ਖਾਤੇ ਪੈ ਗਿਆ।
ਚੱਲ ਵੀ ਗੱਭਰੂ ਪਾ ਵੀ ਕਬੱਡੀ ਖੇਡ ਮੈਦਾਨ ਵਿੱਚ ਤੂਤ ਪਿੰਡ ਦੀ ਧਰਤੀ ਦਾ ਭੋਲਾ, ਉਧਰਲੇ ਪਾਸੇ ਮੇਰਾ ਵੀਰ ਬਿੰਦਰ ਆਖਲਾ ਵੀ ਆਹ ਰੇਡ ਦੇ ਉੱਪਰ ਇੱਕ 100 ਦਾ ਨੋਟ ਲੱਗ ਗਿਆ ਮੇਰੀ ਵੀਰੋ। ਬਿੰਦਰ ਭਲਾਈ ਜਾਣੀਆਂ। ਲਓ ਇਕਬਾਲ ਪ੍ਰਧਾਨ ਉੱਥੇ ਬੇਅੰਤ ਗੰਧੜ।
ਹਾਂਜੀ, ਅਮਨ ਰਾਜਦੀਪ ਕੈਨੇਡਾ ਤੇ ਸੁਖਜਿੰਦਰ ਆਸਟ੍ਰੇਲੀਆ, ਸੁਖਜਿੰਦਰ ਆਸਟ੍ਰੇਲੀਆ ਤੇ ਰਾਜਦੀਪ ਕੈਨੇਡਾ।
ਹਾਂਜੀ,
ਕਹਿੰਦਾ ਵਿਕਰਮਜੀਤ ਜੇ ਜੱਫਾ ਲਾਵੇਗਾ ਤਾਂ 500 ਰੁਪਈਆ ਹੋਵੇਗਾ ਸਾਡੇ ਵੱਲੋਂ। ਪਰ ਆਹ ਜਿਹੜਾ ਮੈਚ ਸਮਾਪਤ ਹੋ ਚੁੱਕਿਆ ਹੈ, ਪੰਜ ਮੈਚ ਜਿਹੜਾ ਸਮਾਪਤ ਹੋ ਚੁੱਕਿਆ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਅਪਾਰ ਕਿਰਪਾ ਕਰੀ ਇਹਨਾਂ ਨੌਜਵਾਨਾਂ ਤੇ, ਇਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਦੇ ਨਜ਼ਰੀ ਆ ਜਾਣ ਖਿਡਾਰੀ। ਮੈਚ ਦਾ ਲੇਖਾ ਜੋਖਾ ਕੀ ਹੈ ਨੌਜਵਾਨਾਂ?
ਮੈਚ ਦੀ ਜਿਹੜੀ ਸਮਾਪਤੀ ਆ, ਇਸ ਮੈਚ ਦੇ ਵਿੱਚ ਜੇਤੂ ਦੱਸੋ ਜੀ ਕਿਹੜੀ ਟੀਮ ਆ? ਹਰੀਕੇ ਕਲਾਂ ਦੀ ਟੀਮ ਆ, ਡਾਕਟਰ ਮੇਲਾ ਜੀ ਨੋਟ ਕਰ ਲਓ, ਜੇਤੂ ਆ। ਵੱਡਾ ਧੰਨਵਾਦ ਆ ਡਾਕਟਰ ਮੇਲਾ ਜੀ ਦਾ, ਵੱਡੀਆਂ ਜ਼ਿੰਮੇਵਾਰੀਆਂ ਨਿਭਾਈਆਂ ਨੇ। ਉਧਰ ਦਲਮੇਰ ਸਿੰਘ ਦੀ ਗੇਲਾ ਸਾਬਕਾ ਕਬੱਡੀ ਖਿਡਾਰੀ ਵੀ, ਵੱਡਾ ਮਾਣ ਹੈ ਮੇਰੀ ਵੀਰੋ ਨਗਰ ਦਾ ਦਲਮੇਰ ਸਿੰਘ ਦੀ ਗੇਲੇ ਹੋਣੀ। ਨਾਲ ਹੀ ਅਗਲਾ ਮੈਚ ਜਿਹੜਾ ਖੇਡਿਆ ਜਾਣਾ ਮੇਰੀ ਵੀਰੋ, ਅਰਨੀ ਵਾਲਾ ਵਰਸਜ ਗੰਦਰ ਦੀਆਂ ਟੀਮਾਂ ਦਾ, ਉਸ ਤੋਂ ਬਾਅਦ ਕਬੱਡੀ 68 ਕਿਲੋ ਭਾਰ ਦਾ ਮੈਚ ਹੋਵੇਗਾ।
ਔਰ ਉਧਰਲੇ ਪਾਸੇ ਵਾਹਿਗੁਰੂ ਆ ਇਧਰ ਆ ਕੀ ਕਰਦੇ ਹੋ ਜੀ? ਹੈਲੋ ਹੈਲੋ,
ਓ ਹੋ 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 ਹੋ, ਨਾ ਵੀ ਨਾ, ਬਹੁਤ ਸਿਆਣੇ ਖਿਡਾਰੀ ਹੋ ਮੇਰੀ ਵੀਰ, ਬਹੁਤ ਸਿਆਣੇ ਖਿਡਾਰੀ ਹੋ।
hello hello ਹੈਲੋ
ਉਹ ਸੋਨੀ ਪਾਕਾ, ਬਹੁਤ ਸਿਆਣੇ ਖਿਡਾਰੀ ਹੋ ਯਾਰ।
ਹੈਲੋ
ਆਹ ਕੰਮ ਨਹੀਂ ਕਰਨਾ ਆਪਾਂ, ਆਹ ਕੰਮ ਨਹੀਂ ਕਰਨਾ ਯਾਰ।
ਹੈਲੋ, ਦੋਵੇਂ ਟੀਮਾਂ ਕੱਟੀਆਂ ਗਈਆਂ ਜੀ, ਦੋਵੇਂ ਟੀਮਾਂ। ਹਾਂਜੀ, ਆ ਬੰਦੇ ਨੂੰ ਫੜੋ ਯਾਰ।
ਉਹ ਚੰਗਾ ਭਲਾ ਮੈਚ ਹੋ ਗਿਆ ਤੁਹਾਡਾ ਯਾਰ।
ਹਾਂਜੀ, ਮੈਂ ਦੋਵੇਂ ਟੀਮਾਂ ਨੂੰ ਕੱਟ ਦੇ ਜੇ, ਦੋਵੇਂ ਟੀਮਾਂ ਬਰਖਾਸਤ ਇਸ ਟੂਰਨਾਮੈਂਟ ਦੇ ਵਿੱਚੋਂ, ਦੋਵੇਂ ਟੀਮਾਂ ਸਕ੍ਰੈਚ ਟੂਰਨਾਮੈਂਟ ਚੋਂ।
ਪ੍ਰਬੰਧਕਾਂ ਦਾ ਫੈਸਲਾ ਵੀ ਦੋਨੋਂ ਟੀਮਾਂ ਜਿਹੜੀਆਂ ਕੱਟੀਆਂ ਗਈਆਂ, ਦੋਨੋਂ ਟੀਮਾਂ ਜਿਹੜੀਆਂ ਕੱਟੀਆਂ ਗਈਆਂ, ਇਹ ਪ੍ਰਬੰਧਕਾਂ ਦਾ ਫੈਸਲਾ।
ਟੀਮਾਂ ਦੇ ਪਿੰਡ ਨਾਂ ਯਾਦ ਰੱਖੀ, ਇਹਨਾਂ ਦਾ ਸਾਰਾ ਕੁਝ ਜ਼ਬਤ ਆ, ਇਹਨਾਂ ਦੀ ਕੋਈ ਐਂਟਰੀ ਨਹੀਂ ਮੁੜਨੀ।
ਹੈਲੋ, ਸਾਰੇ ਪਲੇਅਰ ਜਿਹੜੇ ਗਰਾਊਂਡ ਤੋਂ ਬਾਹਰ ਹੋ ਜਾਣ, ਸਾਰੇ ਦਰਸ਼ਕ ਗਰਾਊਂਡ ਤੋਂ ਬਾਹਰ ਹੋ ਜਾਣ, ਮੁਲਾਜ਼ਮ ਪਹੁੰਚ ਗਏ, ਸਾਰੇ ਗਰਾਊਂਡ ਤੋਂ ਬਾਹਰ ਹੋ ਜਾਣ।
ਮਾੜਾ ਪੁੱਛ ਤਾਂ ਲਓ।
ਹੈਲੋ ਹੈਲੋ, ਸਾਰੇ ਵੀਰਾਂ ਨੂੰ ਬੇਨਤੀ ਹੈ ਬਾਹਰ ਹੋ ਜਾਓ ਬਾਈ, ਨਹੀਂ ਇੱਥੇ ਸਖਤੀ ਨਾਲ ਪੇਸ਼ ਆਵਾਂਗੇ।